ਸਰਦੂਲ ਭਾਜੀ ਵਾਸਤੇ ਤੇ ਸਾਰੇ ਪੰਜਾਬ ਨੂੰ ਹਮੇਸ਼ਾ ਹੀ ਹਾਜ਼ਰੀ ਲਵਾਉਣੀ ਚਾਹੀਦੀ ਹੈ। ਦੁਨੀਆ ਨੂੰ ਇਹਨਾਂ ਦੇ ਮੇਲੇ ਲਾਉਣੇ ਚਾਹੀਦੇ। ਇਹਨਾਂ ਦੇ ਮੇਲੇ ਲਾਉਣਗੇ ਤਾਂ ਲੋਕਾਂ ਨੂੰ ਪਤਾ ਲੱਗੇਗਾ ਕਿ ਵਾਕਈ ਸਾਡੇ ਕੋਲ ਇੰਨੇ ਵੱਡੇ ਵੱਡੇ ਆਰਟਿਸਟ ਸੀਗੇ, ਸਾਡੇ ਕੋਲ ਇੰਨੇ ਸੁਰੀਲੇ, ਇੰਨੇ ਸੁਰ ਨਾਲ ਭਿੱਜੇ ਹੋਏ ਸਟਾਰ ਵੀ ਸੀ। ਜਦੋਂ ਮੈਂ ਮਾਰਕੀਟ 'ਚ ਆਇਆ ਸੀ ਉਦੋਂ 93 3 ਦੇ ਵਿੱਚ ਉਹ ਬਹੁਤ ਟੌਪ 'ਤੇ ਚੱਲ ਰਹੇ ਸੀਗੇ ਉਸ ਟਾਈਮ। ਸਰਦੂਲ ਭਾਜੀ ਇੱਕ ਮਿਸਾਲ ਨੇ ਕਿ ਇੱਕ ਸਿੰਪਲ ਬੰਦਾ ਵੀ ਬਹੁਤ ਪਾਵਰਫੁਲ ਹੋ ਸਕਦਾ। ਜ਼ਰੂਰੀ ਨਹੀਂ ਹੈ ਤੁਹਾਨੂੰ ਬਾਊਂਸਰ ਰੱਖਣੇ ਆ, ਜ਼ਰੂਰੀ ਨਹੀਂ ਹੈ ਤੁਹਾਨੂੰ ਗਨਮੈਨ ਰੱਖਣੇ ਆ।
ਤਾਂ ਜਨਾਬ ਸਰਦੂਲ ਸਿਕੰਦਰ ਜੀ ਦੀ ਬਰਸੀ ਮੌਕੇ ਸਾਡੇ ਨਾਲ ਜਸਬੀਰ ਜੱਸੀ ਜੀ, ਜਿਹੜੇ ਉਹਨਾਂ ਦੇ ਬਹੁਤ ਨਜ਼ਦੀਕੀ ਰਹੇ ਨੇ, ਗੱਲਬਾਤ ਕਰਨ ਲਈ ਮੌਜੂਦ ਨੇ। ਜੱਸੀ ਜੀ, ਪੋਸਟ ਤੇ ਅੱਜ ਸਰਦੂਲ ਸਿਕੰਦਰ ਜੀ ਦੀ ਸਾਲਾਨਾ ਬਰਸੀ ਦੇ ਮੌਕੇ ਤੁਸੀਂ ਵੀ ਆਪਣੀ ਹਾਜ਼ਰੀ ਲਗਵਾਈ ਹੈ, ਕੀ ਕਹਿਣਾ ਚਾਹੋਗੇ?
ਭਾਜੀ, ਸਰਦੂਲ ਭਾਜੀ ਵਾਸਤੇ ਤੇ ਸਾਰੇ ਪੰਜਾਬ ਨੂੰ ਹਮੇਸ਼ਾ ਹੀ ਹਾਜ਼ਰੀ ਲਵਾਉਣੀ ਚਾਹੀਦੀ ਹੈ। ਜਿੱਦਾਂ ਭਾਈ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਕਿ ਜਦੋਂ ਉਹਨਾਂ ਦਾ ਜਨਾਜ਼ਾ ਜਾ ਰਿਹਾ ਸੀਗਾ ਤੇ ਕਿੱਦਾਂ ਦੁਨੀਆ ਜਿੱਧਰੋਂ ਦੀ ਰਸਤਾ ਲੱਭਦਾ ਸੀ ਉੱਧਰ ਨੂੰ ਦੌੜੀ ਜਾਂਦੀ ਸੀ, ਜਿਵੇਂ ਮੇਲੇ ਵਿੱਚ ਬਚਪਨ 'ਚ ਜਾਂਦੇ ਸੀਗੇ।
ਜੀ ਹੂੰ ਜੀ।
ਸਰਦੂਲ ਭਾਜੀ ਤੇ ਬਹੁਤ ਗੰਭੀਰ, ਬਹੁਤ ਕਰਾਫਟਡ, ਜਿਹਨੂੰ ਇੱਕ ਅੰਗਰੇਜ਼ੀ ਦਾ ਲਫ਼ਜ਼ ਹੈ ਕਰਾਫਟਡ, ਸਕਿਲਡ, ਜਿਹੜੀ ਮਤਲਬ ਕਲਾ ਨਾਲ ਭਰਪੂਰ ਬੰਦੇ ਸੀ ਔਰ ਓਨੇ ਹੀ ਵਧੀਆ ਇਨਸਾਨ ਸੀਗੇ।
ਜੀ ਜੀ ਹੂੰ ਹੂੰ
ਮੈਂ ਤਾਂ ਕਰਕੇ ਇੱਕਦਮ ਜ਼ਿਕਰ ਕੀਤਾ ਕਿ ਕਦੇ ਇਹ ਨਾ ਹੋਏ ਕਿ ਅਲੱਗ-ਅਲੱਗ ਹੋ ਜਾਏ ਦੋਨੋਂ। ਉਹ ਦੋਨਾਂ ਦਾ ਸੁਮੇਲ ਸੀਗਾ ਸਰਦੂਲ ਸਿਕੰਦਰ, ਤੇ ਦੁਨੀਆ ਜਿਹੜੀ ਹੈ ਉਹ ਸਿੱਖਦੀ ਹੈ ਉਹਨਾਂ ਤੋਂ।
ਹੂੰ ਜੀ ਹੂੰ
ਦੁਨੀਆ ਨੂੰ ਇਹਨਾਂ ਦੇ ਮੇਲੇ ਲਾਉਣੇ ਚਾਹੀਦੇ।
ਬਿਲਕੁਲ
ਇਹਨਾਂ ਦੇ ਮੇਲੇ ਲਾਉਣਗੇ ਤਾਂ ਲੋਕਾਂ ਨੂੰ ਪਤਾ ਲੱਗੇਗਾ ਕਿ ਵਾਕਈ ਸਾਡੇ ਕੋਲ ਇੰਨੇ ਵੱਡੇ ਵੱਡੇ ਆਰਟਿਸਟ ਸੀਗੇ, ਸਾਡੇ ਕੋਲ ਇੰਨੇ ਸੁਰੀਲੇ, ਇੰਨੇ ਸੁਰ ਨਾਲ ਭਿੱਜੇ ਹੋਏ ਸਟਾਰ ਵੀ ਸੀਗੇ।
ਹੂੰ ਜੀ
ਇਹ ਨਹੀਂ ਇਕੱਲੇ ਆਰਟਿਸਟ ਹੀ ਸੀਗੇ, ਮਤਲਬ ਇੱਕ ਉਹ ਉਹਨਾਂ ਨੇ ਸਟਾਰਡਮ ਵੀ ਲਿਆ, ਦੁਨੀਆ ਤੱਕ ਵੀ ਆਪਣੀ ਕਲਾ ਨੂੰ ਪਹੁੰਚਾਇਆ।
ਹੂੰ
ਔਰ ਮੈਂ ਉਹਨਾਂ ਦਾ ਸਟਾਰਡਮ ਦੇਖਿਆ ਜਦੋਂ ਮੈਂ ਆਇਆ, ਜਦੋਂ ਮੈਂ ਮਾਰਕੀਟ 'ਚ ਆਇਆ ਸੀ ਉਦੋਂ 93 3 ਦੇ ਵਿੱਚ ਉਹ ਬਹੁਤ ਟੌਪ 'ਤੇ ਚੱਲ ਰਹੇ ਸੀਗੇ ਉਸ ਟਾਈਮ। 92 93 'ਚ ਅਸੀਂ ਉਸ ਤੋਂ ਪਹਿਲਾਂ ਵੀ ਸੁਣਦੇ ਸੀ ਉਹਨਾਂ ਨੂੰ, ਪਰ 92 93 'ਤੇ ਉਹਨਾਂ ਦਾ ਪੀਕ ਸੀਗਾ।
ਜੀ ਜੀ
ਉਦੋਂ ਮੈਂ ਉਹਨਾਂ ਦੇ ਨਾਲ ਨਾਈਟਸ ਵਿੱਚ ਜਾਂਦੇ ਸੀ ਅਸੀਂ। ਔਰ ਇੰਨੇ ਵਧੀਆ ਇਨਸਾਨ, ਹਰ ਬੰਦੇ ਨੂੰ ਹੁੱਬ ਕੇ ਮਿਲਣਾ। ਸਰਦੂਲ ਭਾਜੀ ਇੱਕ ਮਿਸਾਲ ਨੇ ਕਿ ਇੱਕ ਸਿੰਪਲ ਬੰਦਾ ਵੀ ਬਹੁਤ ਪਾਵਰਫੁਲ ਹੋ ਸਕਦਾ।
ਹੂੰ
ਜ਼ਰੂਰੀ ਨਹੀਂ ਹੈ ਤੁਹਾਨੂੰ ਬਾਊਂਸਰ ਰੱਖਣੇ ਆ, ਜ਼ਰੂਰੀ ਨਹੀਂ ਹੈ ਤੁਹਾਨੂੰ ਗਨਮੈਨ ਰੱਖਣੇ ਆ ਤੇ ਫਿਰ ਤੁਸੀਂ ਇੱਕ ਤੁਹਾਨੂੰ ਫੇਰ ਪਾਵਰਫੁਲ ਦਿਖਣਾ।
ਹੂੰ
ਇੱਕ ਤੁਸੀਂ ਬਹੁਤ ਆਪਣੇ ਅੰਦਰ ਦੇ ਵਿੱਚ ਹੀ ਇੰਨੇ ਡੀਪ ਰੂਟਡ ਹੋ ਗਏ ਹੋ ਕਿ ਤੁਸੀਂ ਬਹੁਤ ਪਾਵਰਫੁਲ ਹੋ। ਤੁਹਾਨੂੰ ਸਾਰੀ ਦੁਨੀਆ ਜਾਣਦੀ ਹੈ, ਤੁਹਾਨੂੰ ਪ੍ਰਾਈਮ ਮਿਨਿਸਟਰ ਵੀ ਜਾਣਦਾ, ਤੁਹਾਨੂੰ ਤੁਹਾਡੇ ਮੁੱਖ ਮੰਤਰੀ ਵੀ ਤੁਹਾਡੀ ਗੱਲ ਕਰਦਾ, ਜਾਂ ਇੱਕ ਬਹੁਤ ਵੱਡਾ ਕਲਾਕਾਰ ਜਿਹੜਾ ਇੱਕ ਵਾਰੀ ਤੁਸੀਂ ਯਾਦ ਦੀ ਗੱਲ ਕਰ ਰਹੇ ਸੀ ਵੀ ਉਹਨਾਂ ਦੀ ਯਾਦ ਮੇਰੇ ਨਾਲ ਤਾਂ ਉਹਨਾਂ ਦੀਆਂ, ਦੇਖੋ ਮੇਰਾ 25 ਸਾਲ ਹੋ ਗਏ ਦਿਲ ਲੈ ਗਈ ਆਏ ਨੂੰ, ਉਦੋਂ ਤੋਂ ਮੈਂ ਦਿੱਲੀ ਤੋਂ ਆਉਣਾ ਜਾਣਾ ਸ਼ੁਰੂ ਕੀਤਾ ਸੀ।
ਹੂੰ ਜੀ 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 ਬਿਲਕੁਲ। ਜੀ
ਮੇਰੇ ਖਿਆਲ ਵਿੱਚ 25 ਸਾਲਾਂ 'ਚ ਸਰਦੂਲ ਭਾਜੀ ਕੋਲ ਮੇਰੇ 25 ਨਾਗੇ ਨਹੀਂ ਹੋਣਗੇ ਕਿ ਮੈਂ ਉਹਨਾਂ ਕੋਲ ਨਾ ਆਇਆ ਹੋਵਾਂ।
ਜੀ ਅੱਛਾ, ਬਿਲਕੁਲ।
ਮੈਂ ਆਉਂਦਿਆਂ ਵੀ ਜਾਂਦਾ ਸੀ, ਮੈਂ ਜਾਂਦਿਆਂ ਵੀ ਜਾਂਦਾ ਸੀ, ਔਰ ਮੈਨੂੰ 10-10 ਘੰਟੇ, 5-5 ਘੰਟੇ ਭਾਜੀ ਲੇਟ ਕਰ ਦਿੰਦੇ ਸੀਗੇ।
ਅੱਛਾ।
ਅਤੇ ਮੈਂ ਜਦੋਂ ਮੇਰਾ ਕਦੀ ਪ੍ਰੋਗਰਾਮ ਹੋਣਾ ਲੁਧਿਆਣੇ, ਮੈਂ ਕਹਿਣਾ ਭਾਜੀ ਮੈਂ ਨਹੀਂ ਅੱਜ ਆਉਣਾ। ਫਿਰ ਉਹਨਾਂ ਕਹਿਣਾ ਚੱਲ ਤੂੰ ਇੱਦਾਂ ਕਰ, ਤੂੰ ਦੱਸ ਕਿੱਥੇ ਆ ਲੁਧਿਆਣੇ, ਮੈਂ ਉੱਥੇ ਆ ਰਿਹਾ।
ਹੂੰ
ਤੋ ਹਰ ਟਾਈਮ ਅਸੀਂ ਮਿਲੇ ਹਾਂ, ਹਰ ਟਾਈਮ।
ਹੂੰ
ਇਹਦੇ ਉੱਤੇ ਤਾਂ ਖੈਰ ਬਹੁਤ ਜ਼ਿਆਦਾ ਬੋਲ ਸਕਦਾ ਮੈਂ।
ਬਿਲਕੁਲ।
ਜਿਹੜੀ ਛੋਟੀ ਜਿਹੀ ਗੱਲ ਮੈਂ ਉਹ ਦੱਸਣ ਲੱਗਿਆ ਕਿ ਉਹਨਾਂ ਦੀ ਯਾਦ ਜਿਹੜੀ ਸੀ, ਉਹ ਰਜਤ ਸ਼ਰਮਾ ਜੀ ਉਹਨਾਂ ਦੇ ਘਰ ਇੱਕ ਵਾਰੀ ਮੈਂ ਉਹਨਾਂ ਨੂੰ ਲੈ ਕੇ ਗਿਆ। ਉਦੋਂ ਜੈਫ ਭਾਸਕਰ, ਇੱਕ ਬਹੁਤ ਵੱਡੇ ਜਿਹੜੇ 5 ਗ੍ਰੈਮੀ ਅਵਾਰਡ ਵਿਨਰ ਆ, ਉਹ ਆਏ ਹੋਏ ਸੀ। ਉਹਨਾਂ ਦੇ ਸਨਮਾਨ 'ਚ ਇੱਕ ਡਿਨਰ ਸੀਗਾ।
ਜੀ
ਸੋਨੂ ਭਾਜੀ ਵੀ ਸੀਗੇ ਉੱਥੇ, ਸੋਨੂ ਨਿਗਮ ਜੀ। ਅਤੇ ਸੋਨੂ ਭਾਜੀ, ਸਰਦੂਲ ਭਾਜੀ ਇੱਦਾਂ ਬੈਠੇ ਸੀ, ਨਾਲ ਸੋਨੂ ਭਾਜੀ ਅਤੇ ਨਾਲ ਮੈਂ ਬੈਠਾ ਸੀ। ਅਤੇ ਰਜਤ ਜੀ ਨੇ ਉਹਦੀ ਵੀਡੀਓ ਵੀ ਬਣਾਈ ਸੀਗੀ, ਪਾਈ ਵੀ ਉਹਨਾਂ ਨੇ, ਟਵੀਟ ਵੀ ਕੀਤੀ ਜਦੋਂ ਉਹਨਾਂ ਦੇ ਜਾਣ ਤੋਂ ਬਾਅਦ।
ਜੀ।
ਅਤੇ ਜਦੋਂ ਉਹਨਾਂ ਨੇ ਇੱਦਾਂ ਸੁੱਤੇ ਸੁੱਤੇ ਇੱਕ ਸੁਰ ਲਗਾਇਆ, ਇੱਦਾਂ ਲੇਟੇ ਹੋਏ ਸੀ, ਬੜੇ ਰਿਲੈਕਸ ਜਿਹੇ ਰਹਿੰਦੇ ਸੀ ਉਹ, ਅਤੇ ਉਹਨਾਂ ਨੇ ਸੁਰ ਲਗਾਇਆ ਅਤੇ ਉਹ ਜਿਹੜਾ ਉਹਦਾ ਰਿਐਕਸ਼ਨ ਸੀ ਸੋਨੂ ਭਾਜੀ ਦਾ, ਇੱਕਦਮ ਇੱਦਾਂ ਕਰਕੇ ਵੀ ਕਿ ਕੋਈ ਬੰਦਾ ਇੰਨਾ ਰਿਲੈਕਸ ਹੋ ਕੇ ਵੀ ਇੰਨਾ ਸੁਰ ਲਗਾ ਸਕਦਾ।
ਅੱਛਾ।
ਅਤੇ ਫਿਰ ਸਾਰੀ ਰਾਤ ਉਹਨਾਂ ਨੂੰ ਸੁਣਦੇ ਰਹੇ, ਕਹਿੰਦੇ ਕੋਈ ਵੀਡੀਓ ਨਹੀਂ ਬਣਾਉਣੀ। ਉਹ ਅਸੀਂ ਬਾਅਦ ਦੇ ਵਿੱਚ ਸੋਚਿਆ ਕਿ ਸਾਨੂੰ ਪਤਾ ਹੀ ਨਹੀਂ ਸਰਦੂਲ ਭਾਜੀ ਨੇ ਚੱਲ ਜਾਣਾ। ਅਤੇ ਮੈਂ ਤਾਂ ਖੈਰ ਮੇਰੇ ਕੋਲ ਤਾਂ ਉਹਨਾਂ ਦੀਆਂ ਬਹੁਤ ਵੀਡੀਓ ਹੈ। ਮੈਂ ਹੁਣ ਥੋੜ੍ਹੇ ਦਿਨ ਪਹਿਲੇ ਉਹਨਾਂ ਦੇ ਜਨਮ ਦਿਨ 'ਤੇ ਵੀਡੀਓ ਪਾਈ ਸੀ, ਜਿਹੜੀ ਉਹਨਾਂ ਨੇ ਭੈਰਵੀ ਦਾ ਦੋਨਾਂ ਦਾ, ਕਿ ਜਿਹੜੇ ਸਾਡੇ ਮੀਰ ਆਲਮ ਘਰਾਣੇ ਨੇ ਉਹ ਕਿੱਦਾਂ ਭੈਰਵੀ ਗਾਉਂਦੇ ਆ। ਮੈਂ ਉਹਨਾਂ ਕੋਲ ਬਹੁਤ ਸੈਂਸਟਿਵ ਚੀਜ਼ਾਂ ਸਿੱਖਦਾ ਹੁੰਦਾ ਸੀ ਔਰ ਪੁੱਛਦਾ ਹੁੰਦਾ ਸੀ।
ਹੂੰ ਜੀ
ਅਤੇ ਜਿਹੜੇ ਸਾਡੇ ਪੰਡਿਤ ਜੀ ਲੋਕ ਨੇ, ਜਿਹੜੇ ਸ਼ਾਸਤਰੀ ਲੋਕ ਨੇ, ਉਹ ਕਿੱਦਾਂ ਭੈਰਵੀ ਗਾਉਂਦੇ ਆ।
ਜੀ।
ਇਹਨੂੰ ਡਿਫਰੈਂਸ਼ੀਏਟ ਕਰਨਾ ਜਿਹੜਾ ਉਹ ਇੱਕ ਹਾਲੀ ਸਾਲੀ ਬੰਦੇ ਦਾ ਕੰਮ ਨਹੀਂ ਹੈ ਕਿ ਉਹਨਾਂ ਦੋਨਾਂ ਨੂੰ ਕਾਪੀ ਵੀ ਕਰ ਦੇਣਾ, ਲੋਕਾਂ ਨੂੰ ਉਹਨਾਂ ਕਰਾਫਟ ਵੀ ਹੋਣਾ, ਕਿਉਂਕਿ ਇਹ ਕਾਪੀ ਕਰਨਾ ਹੀ ਇੱਕ ਬਹੁਤ ਵੱਡੀ ਜਿਹੜੀ ਤੁਹਾਡੀ ਕਲਾ ਦਾ ਨਮੂਨਾ ਹੈ। ਸੋ ਸਰਦੂਲ ਭਾਜੀ ਤਾਂ ਬਹੁਤ ਵੱਡੇ ਆਰਟਿਸਟ ਸੀਗੇ, ਬਹੁਤ।
ਤੇ ਅੱਜ ਉਹਨਾਂ ਦੇ ਜਿਹੜੇ ਬੱਚੇ ਨੇ ਅਲਾਪ ਤੇ ਸਾਰੰਗ, ਉਹ ਵੀ ਉਹਨਾਂ ਦੇ ਆਪਾਂ ਕਹਿ ਲਈਏ ਜਿਵੇਂ ਸਰਦੂਲ ਭਾਜੀ ਨੇ ਬੜਾ ਵੱਡਾ ਨਾਮ ਕਮਾਇਆ, ਅੱਜ ਉਹ ਵੀ ਇਸੇ ਮੁਕਾਮ ਤੇ ਪਹੁੰਚਣ ਦੀ ਮਤਲਬ ਕਿ ਮਿਹਨਤ ਕਰ ਰਹੇ ਨੇ।
ਜੀ।
ਤੁਸੀਂ ਕਿੰਨੀ ਕੁ ਉਹਨਾਂ ਦੀ ਮਤਲਬ ਕਿ ਸਪੋਰਟ ਕਿੰਨੀ ਕੁ ਕਰ ਰਹੇ ਹੋ?
ਨਹੀਂ, ਅਲਾਪ ਤੇ ਮੇਰੇ ਨਾਲ ਹੀ ਹੈ। ਅਲਾਪ ਤਾਂ ਅਸੀਂ ਇਕੱਠੇ ਹੀ ਹਾਂ। ਅਲਾਪ ਨੂੰ ਹੁਣ ਮੈਂ ਮਤਲਬ ਬਹੁਤ ਬਹੁਤ ਦੇਸ਼ਾਂ ਦੇ ਵਿੱਚ ਲੈ ਕੇ ਗਿਆ। ਹੁਣ ਇੱਕ ਦੇਸ਼ 'ਚ ਉੱਥੇ ਲੈ ਕੇ ਗਿਆ ਸੀ ਮੈਨੂੰ
ਹੂੰ
ਥੋੜ੍ਹਾ ਟਾਈਮ ਪਹਿਲੇ, ਅਤੇ ਮੈਨੂੰ ਯਾਦ ਹੈ ਅਲਾਪ ਉਹ ਸਾਡਾ ਪ੍ਰੋਗਰਾਮ ਜਿਹੜਾ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਬੈਂਡ ਨਾ ਲਗਾਓ, ਉਹ ਫੈਸ਼ਨ ਸ਼ੋਅ ਸੀਗਾ ਅਤੇ ਫਿਲਮ ਫੈਸਟੀਵਲ ਸੀਗਾ।
ਹੂੰ ਜੀ।
ਅਤੇ ਉਹ ਕਹਿੰਦੇ ਕਿ ਆਪ CD 'ਤੇ ਦੋ ਗਾਣੇ ਗਾ ਦਿਓ, ਕਿਉਂਕਿ ਇੱਥੇ ਬਹੁਤ ਜ਼ਿਆਦਾ ਬੈਂਡ ਜਿਹੜਾ ਬੈਂਡ ਸਾਡਾ ਪੂਰਾ ਗਿਆ ਹੋਇਆ ਸੀ।
ਅੱਛਾ।
ਅਤੇ ਮੈਂ ਦੋ ਗਾਣੇ ਗਾ ਕੇ ਫਿਰ ਉਹ ਕਹਿੰਦੇ ਕਿ ਯਾਰ ਤੁਹਾਡਾ ਬੈਂਡ, ਮੈਂ ਕਿਹਾ ਯਾਰ ਸਾਡਾ ਹਮਾਰਾ ਬੈਂਡ ਵੀ ਆਇਆ ਹੁਆ ਹੈ, ਤੋ ਉਹ ਵੀ ਟੈਲੈਂਟਡ ਬੰਦੇ ਹੈ।
ਜੀ
ਅਤੇ ਸਾਡਾ ਇੱਕ ਡਿਨਰ ਕੀਤਾ ਮਿਨਿਸਟਰ ਨੇ, ਪ੍ਰਾਈਮ ਮਿਨਿਸਟਰ ਨੇ, ਜਿੱਥੇ ਸਾਰੇ ਬੈਠੇ ਸੀ।
ਜੀ।
ਉੱਥੇ ਅਲਾਪ ਨੂੰ ਮੈਂ ਐਵੇਂ ਇਸ਼ਾਰਾ ਕੀਤਾ ਕਿ ਜਾ ਜਾ ਕੇ ਉਹ ਗਿਟਾਰ ਫੜ ਲੈ। ਅਤੇ ਜਦੋਂ ਗਿਟਾਰ ਅਲਾਪ ਨੇ ਫੜੀ ਅਤੇ ਜਦੋਂ ਉਹਨੇ ਉਂਗਲਾਂ ਹੀ ਰੱਖੀਆਂ ਜੇ, ਤਾਂ ਸਾਰੀ ਦੁਨੀਆ ਉੱਠ ਗਈ।
ਠੀਕ ਹੈ। ਹੂੰ
ਇੱਦਾਂ ਲੱਗਿਆ ਜਿੱਦਾਂ ਕਨਸਰਟ, ਜਿੱਦਾਂ ਫੁੱਟਬਾਲ ਦਾ ਜਦੋਂ ਗੋਲ ਹੁੰਦਾ ਤੇ ਉੱਠ ਜਾਂਦੇ ਨਾ ਸਾਰੀ ਦੁਨੀਆ, ਉੱਦਾਂ ਉੱਠ ਗਈ ਸਾਰੀ ਦੁਨੀਆ। ਅਤੇ ਉਹਨੇ ਵਜਾਇਆ, ਫਿਰ ਦੁਨੀਆ, ਮਤਲਬ ਸਾਰਾ ਬਾਲੀਵੁੱਡ ਉਹਦੇ ਪਿੱਛੇ ਸੀਗਾ, ਹੁਮਾ ਕੁਰੈਸ਼ੀ ਹੋਣੀ, ਸਾਰੇ ਰਿਚਾ ਚੱਡਾ ਹੋਣੀ ਅਤੇ ਆਪਣੇ ਬੋਮਨ ਇਰਾਨੀ ਭਾਜੀ, ਉਹਨਾਂ ਨੇ ਸਾਰੇ ਲੋਕ ਉਹਨੂੰ ਆਪਣੇ ਉਹਦਾ ਨੰਬਰ ਲੈ ਕੇ ਗਏ। ਔਰ ਜੈਫ ਨੇ ਹੁਣ ਉਹ ਮਤਲਬ ਇੱਕ ਬਹੁਤ ਵੱਡੀ ਫਨ ਕਰਕੇ ਇੱਕ ਫਨ ਬੈਂਡ ਹੈ, ਉਹਦੇ ਵਿੱਚ ਉਹਨੇ ਇਹਦੇ ਕੋਲੋਂ ਗਿਟਾਰ ਵਜਵਾਈ ਹੈ ਔਰ ਗਵਾਇਆ। ਹੁਣ ਇੱਕ ਹੋਰ ਫਿਲਮ ਬਹੁਤ ਵੱਡੀ ਆ ਰਹੀ ਹੈ, ਹਾਲੀਵੁੱਡ ਦੀ ਫਿਲਮ, ਉਹਦੇ ਵਿੱਚ ਜੈਫ ਨੇ ਇਹਨੂੰ ਬੁਲਾ ਕੇ, ਮੈਂ ਹੀ ਬੁਲਾਇਆ ਸੀ ਉਦੋਂ ਮੈਂ ਜੈਫ ਤਾਂ ਬੱਚਾ ਹੈ, ਆਪਣਾ ਬੱਚਾ ਹੈ, ਬਟ ਬੱਚਾ ਕਲਾ ਦੇ ਤੌਰ 'ਤੇ ਬੱਚਾ ਨਹੀਂ ਹੈ, ਉਹ ਕਲਾ ਦੇ ਤੌਰ 'ਤੇ ਬਹੁਤ ਰੂਟਡ ਹੈ ਔਰ ਬਹੁਤ ਕਰਾਫਟਡ ਹੈ। Best of luck for him. And Sarang ਦਾ ਗਾਣਾ ਦੇਖੋ ਕਿੰਨਾ ਟ੍ਰੈਂਡ ਵਿੱਚ ਹੈ ਇਸ ਟਾਈਮ 'ਤੇ, ਟ੍ਰੈਂਡ 'ਚ ਚੱਲ ਰਿਹਾ, ਉਹ ਵੀ ਬਹੁਤ ਖੁਸ਼ੀ ਹੁੰਦੀ ਹੈ। ਬਹੁਤ ਅੱਛੀ ਗੱਲ, thank you so much.
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।